ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਅਸੀਂ ਅੱਜ ਬਣਾਉਣ ਲੱਗੇ ਆ ਮੂਲੀ ਵਾਲੇ ਪਰੌਂਠੇ। ਸਿਆਲ ਦੀ ਪਹਿਲੀ ਸ਼ੁਰੂਆਤ ਕਰ ਦਿੱਤੀ ਆ ਮੂਲੀ ਵਾਲੇ ਪਰੌਂਠਿਆਂ ਤੋਂ। ਅਜੇ ਤਾਂ ਉੱਦਾਂ ਮੌਸਮ ਠੀਕ ਆ, ਗਰਮੀ ਵੀ ਆ। ਤੇ ਮੂਲੀਆਂ ਆਈਆਂ ਸੀ ਤਾਜ਼ੀਆਂ, ਨਵੀਆਂ ਨਵੀਆਂ ਮੂਲੀਆਂ ਤੇ ਨਵਾਂ ਨਵਾਂ ਸਵਾਦ। ਤੇ ਕਹਿੰਦੇ ਕਿ ਸਾਨੂੰ ਮੂਲੀ ਵਾਲੇ ਪਰੌਂਠੇ ਬਣਾ ਕੇ ਦਿਓ, ਦਾ ਟੇਸਟ ਵੇਖ ਲਈਏ ਮੂਲੀਆਂ ਦਾ ਕਿੱਦਾਂ ਦਾ। ਤੇ ਹੁਣ ਆਪਾਂ ਲੱਗੇ ਆ ਮੂਲੀ ਵਾਲੇ ਪਰੌਂਠੇ ਬਣਾਉਣ। ਬਿੱਲੀ ਕਸ਼ ਲਈਆਂ ਵਾ ਕਰ ਤੇ ਆਪਣੇ ਵਾਸਤੇ ਸਾਦਾ ਦਹੀਂ ਬਣਾ ਕੇ ਰੱਖ ਲਿਆ ਵਾ, ਵਿੱਚ ਨਮਕ ਮਿਰਚ ਨਹੀਂ ਪਾਈ। ਤੇ ਆਹ ਦਹੀਂ ਆਪਾਂ ਲਿਆ ਵਾ ਰਲਾ, ਇਹ 'ਚ ਨਮਕ, ਮਿਰਚ, ਮਸਾਲਾ, ਦਹੀਂ ਵਾਲੀਆਂ ਭੱਲੀਆਂ, ਸਾਰਾ ਕੁਛ ਹੀ ਪਾਇਆ ਵਾ। ਆਹ ਪੈਕਟ ਲਿਆਂਦਾ ਦਹੀਂ ਵਾਲੀਆਂ ਦਾ, ਭੱਲੀਆਂ ਜਿਹੀਆਂ ਦਾ। ਤੇ ਸ਼ੱਕਰ ਲਿਆਂਦੀ ਆ, ਸ਼ੱਕਰ ਖਤਮ ਹੋ ਗਈ ਤੇ ਬਾਜ਼ਾਰ ਗਏ ਹਾਂ, ਨਾਲੇ ਤੇ ਲਿਆਂਦੀਆਂ ਮੂਲੀਆਂ ਤੇ ਨਾਲੇ ਲਿਆਂਦੀ ਆ ਸ਼ੱਕਰ ਤੇ ਜੈਸਮੀਨ ਦਾ ਤੇਲ, ਜੈਸਮੀਨ ਦਾ ਤੇਲ ਤੇ ਵਿਮ ਦੀ ਬੋਤਲ ਤੇ ਰਿੱਕੀ ਵਾਸਤੇ ਦੋ ਬਿਸਕੁਟਾਂ ਦੇ ਪੈਕਟ। ਆਪਾਂ ਹੁਣ ਲੱਗੇ ਆ ਆਟਾ ਗੁੰਨਣ ਤੇ ਲੱਗੇ ਆ ਤਿਆਰੀ ਕਰਨ ਮੂਲੀ ਵਾਲੇ ਪਰੌਂਠਿਆਂ ਦੀ। ਸਬਜ਼ੀ ਰਾਤ ਬਣੀ ਸੀ ਤੇ ਸਬਜ਼ੀ ਹੁਣ ਮਤਲਬ ਕਿਸੇ ਨੇ ਖਾਣੀ ਨਹੀਂ ਆ, ਤੇ ਹੁਣ ਇਹ ਸਭ ਮੂਲੀ ਵਾਲੇ ਪਰੌਂਠਿਆਂ ਦੀ ਡਿਮਾਂਡ ਹੋ ਗਈ ਆ ਵੀ ਉਹ ਖਾਣੇ ਆ। ਤੇ ਮਿਰਚ ਲਈ ਆ ਰਗੜ, ਤੇ ਮਿਰਚ ਬਹੁਤ ਤੇਜ਼ ਆ, ਤਾਂ ਆਪਾਂ ਹਿਸਾਬ ਦੀ ਮਿਰਚ ਪਾਉਣੀ ਆ। ਤੇ ਅੱਜ ਦਾ ਬਲੌਗ ਆਪਣਾ ਮੂਲੀ ਵਾਲੇ ਪਰੌਂਠਿਆਂ ਦਾ ਰਵੇਗਾ। ਬਲੌਗ ਤੁਹਾਨੂੰ ਪਸੰਦ ਆਏਗਾ, ਉਮੀਦ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਬਲੌਗ ਪਸੰਦ ਆਏਗਾ। ਲਓ ਜੀ, ਆਪਾਂ ਲੱਗੇ ਆਟਾ ਗੁੰਨਣ ਹੁਣ, ਤੇ ਆਟਾ ਗੁੰਨ ਕੇ ਤੇ ਫੇਰ ਲੂਣ ਮਿਰਚ ਮਸਾਲਾ ਰਲਾਉਂਦੇ ਆ ਮੂਲੀਆਂ ਦੇ ਵਿੱਚ। ਪਹਿਲਾਂ ਹੁਣ ਆਪਾਂ ਆਟਾ ਗੁੰਨ ਲਈਏ।
ਉਹ ਜਿਹੜੇ ਦੋ ਮੁੰਡੇ ਮਾਰੇ, ਉਹਨਾਂ ਦਾ ਤਾਂ ਬਹੁਤ ਜ਼ਿਆਦਾ ਮੰਦਾ ਹਾਲ ਵਿਚਾਰਿਆਂ ਦਾ। ਦੋ ਆ ਨਾ, ਕੱਲਾ ਕੱਲਾ ਕਿਉਂ ਆ? ਆਟਾ ਲਿਆ ਵਾ ਆਪਾਂ ਗੁੰਨ੍ਹ ਤੇ ਆਪਾਂ ਹੁਣ ਲੱਗੇ ਆਂ ਲੂਣ ਮਿਰਚ ਰਲਾਉਣ। ਆਪਾਂ ਲੱਗੇ ਆਂ ਮੂਲੀ ਵਾਲੇ ਪਰੌਂਠੇ ਬਣਾਉਣ ਹੁਣ। ਸਮਾਨ ਲਿਆ ਵਾ ਰਲਾ। ਦੇਸੀ ਘਿਓ। ਰੋਟੀ ਫੜਾ ਦਾਂ ਤੁਹਾਨੂੰ? ਚਲੋ ਫਿਰ ਆ ਜਾਓ ਸੋਫੇ ਤੇ।
ਦਹੀਂ ਮੁੱਲ ਲਿਆਂਦਾ ਵਾ? ਦਹੀਂ? ਹਾਏ, ਦਹੀਂ ਤੇ ਡੱਬਾ ਭਰਿਆ ਪਿਆ ਫਰਿੱਜ 'ਚ। ਯਾਰ, ਤਾਂ ਹੀ ਤੇ ਮੈਂ ਰੋਟੀ ਬਣਾਉਣ ਬਾਰੇ ਕਿਹਾ ਸੀ। ਓਹੋ। ਬੰਦਾ ਪੁੱਛ ਤੇ ਲੈਂਦਾ ਮੈਨੂੰ ਕੋਈ ਪਹਿਲਾਂ ਗੱਲ। ਲਓ ਜੀ, ਆਪਣੀ ਰੋਟੀ ਹੋ ਗਈ ਬਣ ਕੇ ਤਿਆਰ, ਮੂਲੀ ਵਾਲਾ ਪਰੌਂਠਾ ਨਾਲ ਮੱਖਣ ਨਾਲ ਦਹੀਂ। ਤੇ ਆਪਾਂ ਹੁਣ ਦੂਸਰੀ ਰੋਟੀ ਦੀ ਕਰਦੇ ਆਂ ਤਿਆਰੀ।